ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਮੱਠਾ ਟਿਕਣਾਈ ਇੱਕ ਨਵਯਾਤਾਂ ਨੇ ਸਰਾਹ ਦੀ ਪੰਜਵੀਂ ਮੰਜ਼ਲ ਤੋਂ ਕੁੱਦ ਕੇ ਜਾਨ ਦੇ ਦਿੱਤੀ। ਘਟਨਾ ਸ਼ੁੱਕਰਵਾਰ ਸਵੇਰੇ ਵਾਪਰੀ। ਕਮਲਜੀਤ ਕੌਰ ਆਪਣੇ ਸਾਰੇ ਪਰਿਵਾਰ ਸਮੇਤ ਦਿੱਲੀ ਤੋਂ ਸ੍ਰੀ ਦਰਬਾਰ ਸਾਹਿਬ ਵਿਖੇ ਮੱਠਾ ਟਿਕਣਾਈ ਸੀ। ਗੁਰਦੁਆਰਾ ਸ਼ਹੀਦਗੰਢ ਸਾਹਮਣੇ ਬਣੀ ਬਾਬਾ ਦੀਪ ਸਿੰਘ ਸਰਾਹ ਚ ਪਰਿਵਾਰ ਟਹਿ ਰਿਹਾ ਹੋਇਆ ਸੀ। ਦਿੱਲੀ ਸੇ ਆਇਆ tha। ਮੈਂ ਆ ਨਹੀਂ ਰਹਾ tha ਮੇਰੀ ਵਾਈਫ ਜ਼ਬਰਦਸਤੀ ਲੈ ਕੇ ਆਈ। ਤਾਂ ਇੱਥੇ ਪੇ ਜਥੇ ਮੈਂ ਆਏ تھے ਹਮ। पांचवी मंजिल फ्लोर लिया था हमने तो रात को हमने सोचा कि दो बजे हम इनको जाने दो दो बजे हम मथा टेकने चलेंगे दरबार साहिब में मम्मी ने मुझे उठाया गया था तीन बज गए लेट हो गया हम जल्दी चलें तो इतने में मैं उठ के बाथरूम में गया ही था ब्रश लेके के और पीछे से अब आ जाएगी कितने बजे का टाइम ये तीन चार बजे के करीब क्या कोई परेशानी थी तो उसको क्या क्या दारुंका? थोड़ा दिमागी हालत से थोड़ा वो थी छाती हुई तीन महीने हुए, हुए पता नहीं इसके क्या मन में थी कारण था कोई कोई कारण नहीं था राजी, राजी, राजी के कुछ राजी तीन महीने हो गए राजी कुछ कहते मेरे को दरबार ले चलो हम भी जा रहे मथा टेकने के लिए दरबार सब आए कल साढ़े तीन बजे आए नहाया धोया खाया पिया सामाल साथ चलिए नंगर, नंगर खाने ਦਰ바بے ਦਾ ਘਰ ਉਦਰ ਨਗਰ ਖਾਨੇ ਗਏ ਸਾਰਾ ਦਰਬਾਰ ਘੁਮਾ ਕੇ ਲਿਆਏ ਹਮੂ ਪਰਿਵਾਰ ਦਾ ਕਹਿਣਾ ਹੈ ਕਿ ਕਮਲਜੀਤ ਕੌਰ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਪੁਲਿਸ ਨੇ ਮ੍ਰਿਤਕ ਦੇ ਪਿਕੇ ਪਰਿਵਾਰ ਨਾਲ ਵੀ ਸੰਪਰਕ ਕੀਤਾ ਲੜਕੀ ਦੇ ਪਿਤਾ ਨਾਲ ਸੰਪਰਕ ਕੀਤਾ ਗਿਆ ਉਹਨੇ ਵੀ ਇਹ ਦੱਸਿਆ ਵੀ ਦਿਮਾਗੀ ਥੋੜੀ ਜੀ ਪਰੇਸ਼ਾਨ ਸੀਗੀ ਉਹਦੀ ਦਵਾਈ ਪਹਿਲਾਂ ਵੀ ਚਲਦੀ ਸੀ ਮੈਰੀ ਤੋਂ ਪਹਿਲਾਂ ਵੀ ਚਲਦੀ ਸੀ ਤੇ ਇਸ ਵਿੱਚ ਇਹਨਾਂ ਦਾ ਕੋਈ ਕਸੂਰ ਨਹੀਂ ਕਿਸੇ ਦਾ ਕੋਈ ਨਹੀਂ ਕਸੂਰ ਨਹੀਂ ਲੜਕੀ ਦੇ ਪਿਤਾ ਨੇ ਇਹ ਗੱਲ ਕਹੀ ਦੀ ਕਾਰਵਾਈ ਬਾਕੀ ਆਉਣ ਵਾਲੇ ਸਮੇਂ 'ਚ ਵੀ ਜੇ ਕੋਈ ਗੱਲ ਸਾਹਮਣੇ ਆਉਦੀ ਹੈ ਤੇ ਕਾਰਵਾਈ ਹਮਲੋ ਵਿੱਚ ਲਿਆਂਦੀ ਜਾ ਸਕਦੀ ਹੈ ਫਿਲਹਾਲ 174 ਦੇ ਤਹਿਤ ਕਾਰਵਾਈ ਕੀਤੀ ਗਈ ਹੈ ਪੁਲਿਸ ਹਰ ਪਹਿਲੂ ਤੋਂ ਮਾਮਲੇ ਦੀ ਜਾਂਚ ਕਰ ਰਹੀ ਹੈ